ਸਤਿ ਸ਼੍ਰੀ ਅਕਾਲ ਦੋਸਤੋ, Chakvi Gallbaat ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਆਪਾਂ ਦੱਸਾਂਗੇ ਵੀ Facebook ਤੇ ਜਾਂ YouTube ਤੇ ਕਿਹੜੇ ਪਲੇਟਫਾਰਮ ਤੇ earning ਸਭ ਤੋਂ ਵੱਧ ਹੁੰਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਯੂਟਿਊਬਰ ਬੜੇ ਪੈਸੇ ਛਾਪ ਰਹੇ ਨੇ, Facebook ਜਿਹੜੇ ਚਲਾਉਂਦੇ ਆ ਬੰਦੇ ਉਹ ਵੀ ਬੜੇ ਪੈਸੇ ਛਾਪ ਰਹੇ ਨੇ, ਹਨਾ। ਸੋ ਅੱਜ ਤੁਹਾਨੂੰ ਦੱਸਾਂਗੇ ਵੀ ਕਿਹੜੇ ਪਲੇਟਫਾਰਮ ਤੇ ਵੱਧ ਪੈਸੇ ਬਣਦੇ ਆ ਜਿਹੜੇ, ਹਨਾ। ਜਿੰਨੀ ਕੁ ਨੌਲੇਜ ਹੈ, ਜਿੰਨਾ ਕੁ ਮੈਨੂੰ ਤਜਰਬਾ ਹੈ, ਜਿੰਨਾ ਕੁ ਮੈਂ ਇਹਨੂੰ ਯੂਜ਼ ਕਰ ਰਿਹਾ, Facebook ਵੀ ਚਲਾ ਰਿਹਾ, YouTube ਵੀ ਚਲਾ ਰਿਹਾ, ਤੇ ਤੁਸੀਂ ਕੱਢਵਾਂ ਪਿਆਰ ਦੇ ਰਹੇ ਹੋ। ਸੋ ਕਿਉਂ ਨਾ ਤੁਹਾਨੂੰ ਵੀ ਦੱਸਿਆ ਜਾਵੇ, ਹਨਾ, ਵੀ ਇੱਥੋਂ ਕਿਵੇਂ ਪੈਸੇ ਬਣਦੇ ਆ ਜਾਂ ਕਿਵੇਂ, ਹਨਾ, ਚੈਨਲ ਚੱਲੇ ਤੇ ਜਾਂ ਕਿੰਨੀ ਵੀਡੀਓ ਚੱਲੇ ਤੇ ਕਿੰਨੇ ਪੈਸੇ ਹੁੰਦੇ, earning ਕਿਵੇਂ ਹੁੰਦੀ ਹੈ, ਹਨਾ, ਉਹ ਤੁਹਾਨੂੰ ਅੱਜ ਦੱਸਦੇ ਆ। ਸੋ ਅੱਜ ਆਪਣਾ ਮੇਨ ਮੁੱਦਾ ਇਹੀ ਹੈ ਦੱਸਣ ਦਾ ਵੀ YouTube ਤੇ ਵੱਧ ਪੈਸੇ ਬਣਦੇ ਜਾਂ Facebook ਤੇ ਵੱਧ ਬਣਦੇ ਆ। ਸੋ ਸ਼ੁਰੂ ਕਰਦੇ ਆ। ਸੋ ਮੰਨ ਲਓ ਵੀ ਤੁਸੀਂ ਇੱਕ ਵੀਡੀਓ ਬਣਾਈ 10 ਮਿੰਟ ਦੀ, ਉਹ ਤੁਸੀਂ ਵੀਡੀਓ ਪਾਤੀ YouTube ਤੇ ਵੀ, 10 ਮਿੰਟ ਦੀ ਵੀਡੀਓ ਪਾਈ ਤੁਸੀਂ YouTube ਤੇ, ਤੇ Facebook ਤੇ 10 ਮਿੰਟ ਦੀ ਵੀਡੀਓ ਪਾਤੀ, ਹਨਾ। ਤੇ ਇਹਨਾਂ ਦੋਨਾਂ ਵੀਡੀਓਜ਼ ਤੋਂ ਤੁਹਾਡੇ 5-5 ਲੱਖ ਜਿਹੜੇ ਆ ਵਿਊਜ਼ ਆ ਗਏ। ਵਿਊਜ਼ ਆਉਣ ਤੋਂ ਬਾਅਦ ਤੁਹਾਡਾ ਮਤਲਬ ਲਾ ਲਓ ਵੀ YouTube ਜਿਹੜੀ ਦਿੰਦੀ ਆ ਉਹ $100 ਦਿੰਦੀ ਆ, ਹਨਾ, ਕਿਉਂਕਿ YouTube ਦਾ ਸਿਸਟਮ ਹੋਰ ਹੈ। YouTube ਤੁਹਾਨੂੰ ਪੈਸੇ ਇੱਦਾਂ ਦਿੰਦੀ ਹੈ ਵੀ ਵਿਊਜ਼ ਜਿਹੜੇ ਆ ਹੌਲੀ ਹੌਲੀ ਆਉਂਦੇ ਆ। ਪਰ Facebook ਜਿਹੜਾ ਵਾ, Facebook ਤੇ ਅਗਰ ਤੁਹਾਡੀ ਵੀਡੀਓ ਪਈ ਆ ਤਾਂ ਅੱਜ ਪਈ ਆ, ਪਤਾ ਨਹੀਂ ਕੱਲ੍ਹ ਵਾਇਰਲ ਹੋ ਜੇ, ਹਨਾ, ਜਾਂ ਪਾਉਂਦੇ ਸਾਰ ਹੀ ਸ਼ਾਮ ਤੱਕ, ਸਵੇਰੇ ਪਾਈ ਆ ਸ਼ਾਮ ਨੂੰ ਵਾਇਰਲ ਹੋ ਜੇ, ਸ਼ਾਮ ਨੂੰ ਪਈ ਆ ਸਵੇਰ ਤੱਕ ਵਾਇਰਲ ਹੋ ਜੇ, ਹਨਾ, ਤੇ ਕਿੰਨੇ ਵਿਊਜ਼ ਆ ਜਾਣ ਪਤਾ ਨਹੀਂ ਲੱਗਦਾ ਹੈਗਾ। ਇਹ ਦਿੰਦੀ ਆ $100, 5 ਲੱਖ ਵਿਊ ਤਾਂ ਮੰਨ ਲਓ, ਤਾਂ ਇਹ ਦਿੰਦੀ ਆ ਉੱਥੇ ਹੀ $60, ਕਿਉਂਕਿ ਇਹਦਾ ਆਪਣਾ ਸਿਸਟਮ ਹੈ, ਹਨਾ। ਇਹ ਵਿਊ ਦੇ ਹਿਸਾਬ ਨਾਲ ਪੈਸੇ ਨਹੀਂ ਦਿੰਦੀ ਹੈਗੀ। ਜਿਹੜੀ YouTube ਹੈ ਉਹ ਵਿਊ ਦੇ ਹਿਸਾਬ ਨਾਲ ਪੈਸੇ ਦਿੰਦੀ ਹੈ। ਤੇ ਇਹਦਾ ਥੋੜ੍ਹਾ ਕੰਟਰੀ ਸਿਸਟਮ ਵੀ ਹੁੰਦਾ, ਹਨਾ, ਵੀ ਕਿਹੜੀ ਕੰਟਰੀ ਦੇ ਵਿੱਚ ਕਿੱਦਾਂ ਵਿਊਜ਼ ਆ ਰਹੇ ਆ, ਹਨਾ। ਜਿਵੇਂ ਇੰਡੀਆ ਦੇ ਵਿੱਚ ਆਪਾਂ ਵੀਡੀਓ ਪਾਈ ਆ ਤਾਂ ਇੰਡੀਆ ਦੇ ਵਿਊ ਆ ਰਹੇ ਤਾਂ ਉਹਦੇ ਵਿਊਜ਼ ਦੇ ਪੈਸੇ ਘੱਟ ਦਿੰਦੇ ਆ। ਤੇ ਜਿਹੜੀ Facebook ਹੈ ਇਹਦਾ ਸ਼ਾਇਦ ਕੰਟਰੀ ਦਾ ਮੈਨੂੰ ਪਤਾ ਨਹੀਂ ਹਜੇ, ਪਰ ਇਹ ਵਿਊ ਦੇ ਪੈਸੇ ਘੱਟ ਦਿੰਦੀ ਹੈ, ਪਰ ਇਹਦੇ ਤੇ ਵਿਊ ਸਭ ਤੋਂ ਵੱਧ ਆਉਂਦੇ ਆ। ਮਤਲਬ YouTube ਤੇ ਜੇ ਵੀਡੀਓ ਪਾਈ ਹੈ ਤਾਂ ਹੌਲੀ ਹੌਲੀ ਵਿਊ ਹੁੰਦੇ ਆ, ਹਨਾ, ਮਤਲਬ ਹੌਲੀ ਹੌਲੀ ਵਾਇਰਲ ਹੁੰਦੀ ਹੈ। ਪਰ Facebook ਤੇ ਜਿਹੜੀ ਵੀਡੀਓ ਆ ਉਹ ਇੱਕੋ ਦਮ ਵਾਇਰਲ ਹੁੰਦੀ ਹੈ। ਜੇ ਤੁਹਾਡਾ 5 ਲੱਖ ਵਿਊ ਤੇ $60 ਬਣਿਆ ਤੇ ਇਹ ਤੇ ਵਿਊ ਹੁਣ ਜ਼ਿਆਦਾ ਦਿੰਦੀ ਹੈ, ਤਾਂ ਕੀ ਪਤਾ ਇਹ ਵੀਡੀਓ ਜਿਹੜੀ ਹੈ ਮਿਲੀਅਨ ਚੱਲ ਜਾਵੇ। ਸੋ ਦੇਖਿਆ ਜਾਵੇ ਤਾਂ YouTube ਮਤਲਬ ਵਿਊ ਦੇ ਹਿਸਾਬ ਨਾਲ ਪੈਸੇ ਵੱਧ ਦਿੰਦੀ ਹੈ, ਪਰ Facebook ਤੇ ਜੇ ਵੀਡੀਓ ਵਾਇਰਲ ਹੋ ਜਾਵੇ ਤਾਂ ਉਹ 'ਤੇ ਜਿਹੜਾ ਵਾ ਸਿਸਟਮ ਸਾਰਾ ਸੇਮ ਹੋ ਜਾਂਦਾ। ਕਈ ਵਾਰ ਤਾਂ YouTube ਤੋਂ ਵੱਧ ਪੈਸੇ ਬਣ ਜਾਂਦੇ ਆ Facebook ਤੇ। ਤਾਂ ਮੇਰੇ ਹਿਸਾਬ ਦੇ ਨਾਲ ਜਿਹੜੇ ਪੈਸੇ ਆ ਦੋਨੋਂ ਪਲੇਟਫਾਰਮਾਂ ਤੇ ਸੇਮ ਹੀ ਬਣਦੇ ਇੱਕ ਹਿਸਾਬ ਦੇ ਨਾਲ, ਕੁਝ ਖਾਸ ਫਰਕ ਨਹੀਂ ਹੈਗਾ। ਹੁਣ ਇਹ ਦੋਨੋਂ ਪਲੇਟਫਾਰਮਾਂ ਤੇ ਪੈਸੇ ਕਿਹੜੇ ਕਿਹੜੇ ਮਤਲਬ ਸਿਸਟਮ ਨਾਲ ਬਣਦੇ ਆ, ਹਨਾ। YouTube ਤੇ ਆਪਾਂ ਸ਼ੋਰਟਸ ਪਾਉਂਦੇ ਆ, ਸ਼ੋਰਟਸ ਦੇ ਪੈਸੇ ਬਣਦੇ ਆ ਤੇ ਪਲੱਸ ਇਹਦੇ ਬਣਦੇ ਆ ਐਡਸ ਦੇ ਪੈਸੇ, ਜਿਹੜੇ ਵੀਡੀਓਜ਼ ਤੇ ਐਡਸ ਲੱਗਦੇ ਆ, ਹਨਾ। ਤੇ ਇਹਦੇ ਤੇ ਜਿਹੜਾ ਸਿਸਟਮ ਆ ਸਾਰਾ Facebook ਦਾ, Facebook ਤੇ ਤੁਹਾਨੂੰ ਪਤਾ ਹੀ ਹੋਣਾ ਵਾ, ਰੀਲਸ ਦੇ ਪੈਸੇ ਬਣਦੇ ਆ ਤੇ ਇਹਦੇ ਨਾਲ ਬਣਦੇ ਆ ਐਡਸ ਜਿਹੜੀਆਂ ਵੀਡੀਓਜ਼ ਤੇ ਲੱਗਦੀਆਂ ਨੇ, ਤੇ ਪਲੱਸ ਇਹ ਬੋਨਸ ਵੀ ਦਿੰਦੀ ਆ। ਜਿਹੜੀ Facebook ਤੇ ਆ, ਤਿੰਨ ਚਾਰ ਚੀਜ਼ਾਂ ਤੋਂ ਸਿਸਟਮ ਨਾਲ ਪੈਸੇ ਬਣਦੇ ਆ, ਹਨਾ। ਰੀਲਸ ਤੋਂ ਵੀ ਬੜੇ ਪੈਸੇ ਬਣਦੇ ਆ, ਲੋਕਾਂ ਦੇ ਮਿਲੀਅਨ ਮਿਲੀਅਨ ਵਿਊਜ਼ ਜਾਂਦੇ ਨੇ, ਹਨਾ, Facebook ਤੇ ਜਿਹੜੇ ਕੰਮ ਕਰ ਰਹੇ ਆ, ਵੀਡੀਓਜ਼ ਬਣਾ ਰਹੇ ਆ। ਮਤਲਬ 10 ਮਿੰਟ ਦੀ ਜੇ ਉਹਨਾਂ ਦੀ ਵੀਡੀਓ ਮਿਲੀਅਨ ਵਿਊ ਜਾਂਦੀ ਆ ਤਾਂ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਪੈਸੇ ਬਣਦੇ ਹੋਣਗੇ। 5 ਲੱਖ ਵਿਊ ਦੇ ਜੇ 60 ਡਾਲਰ ਬਣਦੇ ਆ ਤਾਂ। ਬਾਕੀ ਇਹਨਾਂ ਦਾ ਸਿਸਟਮ ਹੁੰਦਾ ਸਾਰਾ ਹੋਰ ਅਲੱਗ ਜਿਹਾ ਹੁੰਦਾ ਵਾ, ਤੇ ਐਡਸ ਤੋਂ ਵੀ ਪੈਸੇ ਬਣਦੇ ਆ, ਹਨਾ। ਬੋਨਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੁੰਦਾ ਉਹ ਅਲੱਗ ਵਾ। ਬੋਨਸ ਇੱਦਾਂ ਵਾ ਵੀ ਤੁਸੀਂ ਫੋਟੋ ਪਾਈ ਆ, ਵੀਡੀਓ ਪਾਈ ਆ ਕੋਈ, ਹਨਾ, ਜਾਂ ਕੋਈ ਬੰਦਾ ਲਿਖਾਰੀ ਆ, ਕੋਈ ਲਿਖ ਕੇ ਉਹ ਪਾਉਂਦਾ, ਸਟੇਟਸ ਪਾ ਦਿੰਦਾ ਜਾਂ ਕੁਛ ਸਟੋਰੀਆਂ ਪਾਉਂਦੇ ਹੋ, ਤਾਂ ਉਹਦੇ 'ਤੇ ਤੁਹਾਨੂੰ ਬੋਨਸ ਮਿਲ ਜਾਂਦਾ। ਬੋਨਸ ਹੁੰਦਾ ਵਾ 1000 ਜਾਂ 1500 ਡਾਲਰ ਦਾ, ਹਨਾ। ਮਤਲਬ ਵੱਧ ਤੋਂ ਵੱਧ ਤਾਂ ਮਤਲਬ 1500 ਜਾਂ 2000 ਡਾਲਰ ਮਿਲਦਾ ਵਾ ਬੋਨਸ ਦਾ ਇੱਕ। ਮਤਲਬ ਇਹ Facebook ਵੱਲੋਂ ਹੀ ਮਿਲਦਾ ਵਾ ਬੰਦੇ ਨੂੰ ਆਮ, ਇਹਦਾ ਕੋਈ Criteria ਨਹੀਂ ਹੁੰਦਾ ਹੈਗਾ। ਸੋ ਮੋਨੀਟਾਈਜ਼ ਦਾ ਸਿਸਟਮ ਤੁਹਾਨੂੰ ਪਤਾ ਹੀ ਹੋਣਾ ਵਾ ਵੀ ਮਤਲਬ ਇਹ ਦੋਨੋਂ ਚੀਜ਼ਾਂ ਮੋਨੀਟਾਈਜ਼ ਕਿਵੇਂ ਹੁੰਦੀਆਂ ਨੇ। ਜਿਵੇਂ YouTube ਆ ਜਿਹੜਾ, 1000 ਸਬਸਕ੍ਰਾਈਬਰ ਚਾਹੀਦਾ ਵਾ ਤੇ 4000 ਵਾਚ ਟਾਈਮ ਚਾਹੀਦਾ ਵਾ ਘੰਟੇ ਦਾ, ਤੇ ਇਹਦੇ ਨਾਲ ਫਿਰ ਜਦੋਂ ਤੁਹਾਡਾ ਪੂਰਾ ਹੋ ਜਾਂਦਾ ਇਹ YouTube ਤੇ ਕੰਮ, ਤਾਂ ਤੁਹਾਡਾ ਮੋਨੀਟਾਈਜ਼ ਹੋ ਜਾਂਦਾ, ਹਨਾ, ਤੁਸੀਂ ਮੋਨੀਟਾਈਜ਼ ਵਾਸਤੇ ਭੇਜ ਦਿੰਦੇ ਹੋ। Facebook ਦਾ ਹਜੇ ਮੈਨੂੰ ਯਾਦ ਨਹੀਂ ਹੈ ਕਿਉਂਕਿ ਮੈਂ ਘੱਟ ਚਲਾ ਰਿਹਾ। ਅੱਜ ਕੱਲ੍ਹ ਮੇਰੀ ਫੇਵਰੇਟ ਬਣੀ ਹੋਈ ਹੈ YouTube। ਆਪਾਂ YouTube ਤੇ ਥੋੜ੍ਹਾ ਜਿਹਾ ਕੰਮ ਕਰਦੇ ਪਏ ਹਾਂ ਤੇ YouTube 'ਤੇ ਆਪਣੀਆਂ ਵੀਡੀਓਜ਼ ਥੋੜ੍ਹੀਆਂ ਜਿਹੀਆਂ ਵਾਇਰਲ ਵੀ ਹੁੰਦੀਆਂ ਨੇ, ਸ਼ੋਰਟਸ ਵਾਇਰਲ ਹੁੰਦੇ ਨੇ, ਹਨਾ, ਤੇ ਮਤਲਬ ਸਵਾਦ ਆਪਾਂ ਨੂੰ YouTube ਤੇ ਆ ਰਿਹਾ। ਪਹਿਲਾਂ ਮੈਂ Facebook ਵੱਧ ਚਲਾਉਂਦਾ ਸੀਗਾ ਤੇ Facebook ਤੇ ਵੀ ਵਧੀਆ ਪੈਸੇ ਬਣਦੇ ਸੀਗੇ। Facebook ਤੇ ਮੈਂ 3 ਕੁ ਮਹੀਨੇ ਪੈਸੇ ਕਮਾਏ ਆ ਤੇ ਫਿਰ ਮੇਰਾ ਜਿਹੜਾ ਆਪਣਾ ਮੋਨੀਟਾਈਜ਼ ਦਾ ਥੋੜ੍ਹਾ ਇਸ਼ੂ ਜਿਹਾ ਆ ਗਿਆ। ਸੋ ਹੁਣ Facebook ਮੈਂ ਘੱਟ ਚਲਾ ਰਿਹਾ, ਸੋ YouTube ਤੇ ਪੈਸੇ ਜਿਹੇ ਬਣੀ ਜਾਂਦੇ ਆ। ਸੋ ਮੈਨੂੰ ਸੀਗਾ ਵੀ ਯਾਰ ਤੁਹਾਨੂੰ ਦੱਸੀਏ, ਹਨਾ, ਵੀ ਕਿਹੜੀ ਪਲੇਟਫਾਰਮ ਤੇ ਕਿੰਨੇ ਪੈਸੇ ਬਣਦੇ ਆ ਜਾਂ ਕਿਸ ਸਿਸਟਮ, ਮਤਲਬ ਲਾ ਲਓ ਵੀ ਤੁਸੀਂ 10 ਮਿੰਟ ਦੀ ਵੀਡੀਓ ਪਾਈ ਆ ਜੇ, ਤਾਂ ਉਹਦੇ ਤੇ 5 ਲੱਖ ਵਿਊ ਆ ਗਿਆ ਤਾਂ 60 ਡਾਲਰ Facebook ਤੇ ਬਣਦਾ। ਜੇ ਉਹੀ ਤੁਸੀਂ 10 ਮਿੰਟ ਦੀ ਵੀਡੀਓ ਪਾਈ ਆ YouTube ਤੇ, ਉੱਤੇ 5 ਲੱਖ ਵਿਊ ਆਉਂਦਾ ਤਾਂ ਤੁਹਾਡਾ 100 ਡਾਲਰ ਬਣਦਾ, ਹਨਾ। ਸੋ ਪੈਸੇ ਵਿਊ ਦੇ ਹਿਸਾਬ ਦੇ ਨਾਲ YouTube ਤੇ ਵੱਧ ਬਣਦੇ ਆ, ਪਰ Facebook ਤੇ 60 ਡਾਲਰ ਬਣਦੇ ਆ। ਤਾਂ Facebook ਤੇ ਜਦੋਂ ਵੀਡੀਓ ਇੱਕੋ ਦਮ ਵਾਇਰਲ ਹੁੰਦੀ ਹੈ, ਕਿਉਂਕਿ ਜੋ ਕਿ YouTube ਤੇ ਨਹੀਂ ਹੁੰਦੀ ਹੈਗੀ, ਸੋ ਜਦੋਂ ਵਾਇਰਲ ਹੁੰਦੀ ਹੈ ਤਾਂ ਵਿਊਜ਼ ਵੱਧ ਆਉਂਦੇ ਆ, ਤਾਂ ਫਿਰ ਸਿਸਟਮ ਸਾਰਾ ਸੇਮ ਹੀ ਆ ਜਾਂਦਾ ਇੱਕ ਹਿਸਾਬ ਦਾ, ਹਨਾ। ਸੋ ਦੇਖਿਆ ਜਾਵੇ ਤਾਂ ਦੋਨਾਂ ਪਲੇਟਫਾਰਮਾਂ ਤੇ ਪੈਸੇ ਜਿਹੜੇ ਆ ਸੇਮ ਹੀ ਬਣਦੇ ਆ, ਕੁਝ ਜ਼ਿਆਦਾ ਫਰਕ ਨਹੀਂ ਹੈਗਾ। ਪਰ ਜਿਹੜੇ ਯੂਟਿਊਬਰ ਆ Facebook ਚਲਾਉਂਦੇ ਆ, ਉਹ ਬੰਦੇ ਇਹਨਾਂ ਦੋਨਾਂ ਪਲੇਟਫਾਰਮਾਂ ਤੋਂ ਅਲੱਗ ਉਹਨਾਂ ਨੂੰ ਬਾਹਰ ਜੇ ਕਿਤੇ ਮਿਲਦਾ, ਹਨਾ, ਲਾ ਲਓ ਵੀ ਪ੍ਰਮੋਸ਼ਨਾਂ ਮਿਲਦੀਆਂ ਨੇ, ਤਾਂ ਉਹ ਤੋਂ ਵੱਧ ਪੈਸੇ, ਮਤਲਬ ਇਹਨਾਂ ਦੋਨਾਂ ਪਲੇਟਫਾਰਮਾਂ ਤੋਂ ਵੱਧ ਉਹ ਉਸ ਚੀਜ਼ ਤੋਂ ਪੈਸੇ ਛਾਪਦੇ ਆ। ਮਤਲਬ ਕੋਈ ਵਧੀਆ ਉਹਨਾਂ ਨੂੰ ਕੱਪੜੇ ਦੀ ਪ੍ਰਮੋਸ਼ਨ ਮਿਲ ਗਈ, ਹਨਾ, ਕਿਸੇ ਨੇ ਆਪਣਾ ਸ਼ੋਰੂਮ ਖੋਲ੍ਹਿਆ ਜਾਂ ਕਿਸੇ ਨੇ ਬ੍ਰਾਂਡ ਦੀ ਕਰਾਉਣੀ ਆ, ਹਨਾ, ਤਾਂ ਉਹ ਤੋਂ ਉਹ ਪੈਸੇ ਵਧੀਆ ਛਾਪ ਲੈਂਦੇ ਆ। ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜਾ ਸੋਸ਼ਲ ਮੀਡੀਆ ਵਾ ਉਹਦੇ ਚੋਂ ਆਹ ਸਾਰਾ ਪ੍ਰਮੋਸ਼ਨ ਦਾ ਪੈਸਾ ਛਾਪਦੇ ਆ ਇਹ। ਤੇ ਆਹ ਜਿਹੜਾ ਵਾ, ਇਹ ਹੈਗਾ ਵਾ ਸਿਰਫ YouTube ਜਾਂ ਮਤਲਬ ਸੋਸ਼ਲ ਮੀਡੀਆ ਦਾ ਪੈਸਾ, ਸਿਰਫ ਇੰਨਾ ਕੁ ਬਣਦਾ ਇਹਨਾਂ ਨੂੰ। 30% ਲਾ ਲਓ ਤੇ 70% ਇਹ ਪ੍ਰਮੋਸ਼ਨਾਂ ਦਾ ਪੈਸਾ ਛਾਪਦੇ ਆ। ਸੋ ਜੇ ਗੱਲ ਕਰੀਏ ਤਾਂ ਫਾਇਦਾ ਹੈ ਤਾਂ ਮੈਂ ਕਹਿੰਦਾ ਬਿਲਕੁਲ ਹੈ। ਤੁਸੀਂ ਆਪਣਾ ਕੰਮ ਕਰ ਸਕਦੇ ਹੋ ਨਾ, ਘਰੇ ਬੈਠੇ ਵਧੀਆ ਛਾਪ ਸਕਦੇ ਹੋ, ਵੀਡੀਓਜ਼ ਬਣਾਓ, ਵਧੀਆ ਪਾਓ, ਚੰਗਾ ਕੰਟੈਂਟ ਪਾਓ, ਵਧੀਆ ਤੁਹਾਡੇ ਪੈਸੇ ਬਣਨਗੇ। ਤੁਹਾਨੂੰ ਕੀ ਚਾਹੀਦਾ ਹੋਰ, ਹਨਾ? ਆਪਣਾ ਜਿਹੜਾ ਤੁਸੀਂ ਕੰਮ ਕਰਦੇ ਪਏ ਹੋ, ਕਰੀ ਚੱਲੋ ਨਾਲ ਨਾਲ, ਪਰ ਆਹ ਚੀਜ਼ ਵੀ ਜਿਹੜੀ ਹੈ ਸੋਸ਼ਲ ਮੀਡੀਆ ਵਾ, ਇਹ ਚੰਗੇ ਪਾਸੇ ਜਾਓਗੇ, ਟਾਈਮ ਜ਼ਰੂਰ ਲੱਗਦਾ, ਪਰ ਜੇ ਚੀਜ਼ ਵਧੀਆ ਬਣ ਜੇ, ਵਧੀਆ ਵਾਇਰਲ ਹੋ ਜੇ, ਹਨਾ, ਤਾਂ ਤੁਹਾਡੇ ਪੈਸੇ ਵਧੀਆ ਬਣਨ ਲੱਗ ਪੈਂਦੇ ਆ। ਸੋ ਸਲਾਹ ਇਹੀ ਹੈ, ਜੇ ਤੁਸੀਂ ਇੰਟਰਸਟਿਡ ਹੈਗੇ ਹੋ ਤਾਂ ਜ਼ਰੂਰ ਇਹਨਾਂ ਚੀਜ਼ਾਂ ਤੇ ਆਓ ਤੇ ਕੰਮ ਕਰੋ। ਤੇ ਅਰਨਿੰਗ ਜਿਹੜੀ ਹੈ ਦੋਨਾਂ ਤੇ ਸੇਮ ਹੀ ਹੈ ਯਾਰ, ਕੁਝ ਖਾਸ ਫਰਕ ਹੈ ਨਹੀਂਗਾ। ਪਰ ਇਹ ਆ ਵੀ ਵਿਊਜ਼ ਜਿਹੜੇ ਜ਼ਿਆਦਾ ਇਹਦੇ ਤੇ ਆਉਂਦੇ ਆ ਤਾਂ ਸ਼ਾਇਦ ਪੈਸੇ ਤੇ ਜ਼ਿਆਦਾ ਬਣਦੇ ਹੋ ਸਕਦੇ ਆ, ਪਰ ਇਹ 'ਤੇ ਵਿਊਜ਼ ਭਾਵੇਂ ਘੱਟ ਆਉਂਦੇ ਆ, ਹਨਾ, ਤਰੀਕ ਮਤਲਬ ਹੌਲੀ ਹੌਲੀ ਆਉਂਦੇ ਆ, ਪਰ ਅਰਨਿੰਗ ਇਹਦੀ ਹੈ ਜਿਹੜੀ ਹੁੰਦੀ ਰਹਿੰਦੀ ਹੈ ਫਿਰ। ਸੋ ਮੇਰੇ ਹਿਸਾਬ ਦੇ ਨਾਲ ਦੋਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਦੋਨਾਂ ਦੇ ਵਿੱਚ ਅਰਨਿੰਗ ਜਿਹੜੀ ਹੈ ਸੇਮ ਹੀ ਹੁੰਦੀ ਹੈ। ਤੇ ਬਾਕੀ ਹੋਰ ਤੁਹਾਨੂੰ ਮਤਲਬ ਮੋਨੀਟਾਈਜ਼ ਕਿਵੇਂ ਹੁੰਦਾ ਵਾ, ਹਨਾ, YouTube ਜਾਂ Facebook ਦਾ Criteria ਕਿਵੇਂ, ਤੁਸੀਂ ਕਿਹੜੀ ਵੀਡੀਓ ਕਿਵੇਂ, ਹਨਾ, ਪਾਉਣੀ ਹੈ, ਸਿਸਟਮ ਸਾਰਾ ਉਹ ਤੁਹਾਨੂੰ ਆਪਾਂ ਅਲੱਗ-ਅਲੱਗ ਵੀਡੀਓ ਦੇ ਰਾਹੀਂ ਦੱਸਾਂਗੇ, ਕਿਉਂਕਿ ਜੇ ਇੱਕੋ ਦਮ ਪੂਰਾ ਸਿਸਟਮ ਦੱਸਣ ਲੱਗ ਗਏ ਤਾਂ ਮੈਨੂੰ ਲੱਗਦਾ ਵੀ ਸਵੇਰ ਤੋਂ ਲੈ ਕੇ ਸ਼ਾਮ ਹੀ ਪੈ ਜਾਣੀ ਹੈ। ਸੋ 10-10 ਮਿੰਟ ਦੀਆਂ ਵੀਡੀਓਜ਼ ਪਾਇਆ ਕਰਾਂਗੇ, ਜਿੰਨੀ ਕੁ ਨੌਲੇਜ ਹੈ, ਜਿੰਨੀ ਕੁ ਸਮਝ ਹੈ, ਹਜੇ ਨਵੇਂ ਨਵੇਂ ਹੀ ਆ ਆਪਾਂ ਵੀ, ਹਨਾ, ਇਹਦੇ ਬਾਰੇ ਦੱਸਣ ਲੱਗੇ। ਸੋ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਦੇਖ ਰਹੇ ਹੋ ਤਾਂ ਫਿਰ ਫੋਲੋ ਕਰ ਲਿਓ ਤੇ ਜੁੜੇ ਰਹੋ Chakvi Gallbaat ਦੇ ਨਾਲ। Thank you.